Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਤੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਬਹੁਤ ਹੀ ਪਿਆਰਾ ਧਾਰਮਿਕ ਗੀਤ ਸਿੱਖਣ ਜਾ ਰਹੇ ਹਾਂ, ਛੱਡ ਮਾਲਕ ਤੇ ਡੋਰਾਂ ਤੂੰ ਕਿਉਂ ਡੋਲਦਾ ਏਂ, ਇੱਕ ਰਸਤਾ ਬੰਦ ਹੁੰਦਾ ਚਾਰ ਰੱਬ ਖੋਲ੍ਹਦਾ ਹੈ, ਜਿਸ ਨੂੰ ਕਿ ਆਪ ਜੀ ਬੜੇ ਪਿਆਰ ਨਾਲ ਸੁਣਦੇ ਵੀ ਹੋਵੋਗੇ ਰੀਲਾਂ ਦੇ ਵਿੱਚ। ਅੱਜ ਉਹ ਆਪਾਂ harmonium ਦੇ ਉੱਤੇ ਵਜਾਉਣਾ ਸਿੱਖਾਂਗੇ ਵੀ ਉਹ ਕਿੱਥੋਂ ਵਧੀਆ ਤਰੀਕੇ ਨਾਲ ਇਹਨੂੰ ਆਪਾਂ ਗਾ ਸਕਦੇ ਹਾਂ। ਸਭ ਤੋਂ ਪਹਿਲਾਂ ਵੀਰਾਂ ਦੇ ਸਕੇਲ ਤੋਂ ਮੈਂ ਦੱਸਾਂਗਾ, ਜਿਹਦੇ ਵਿੱਚ ਮੈਂ ਸੀ ਸ਼ਾਰਪ ਤੋਂ ਲੈ ਕੇ ਦੱਸ ਰਿਹਾ ਵੀਰਾਂ ਦੇ ਸਕੇਲ ਤੋਂ ਅਤੇ ਭੈਣਾਂ ਦੇ ਸਕੇਲ ਤੋਂ ਚੌਥੇ ਕਾਲੇ ਤੋਂ ਦੱਸਾਂਗਾ ਜੀ। ਆਓ ਆਪਾਂ ਸਾਰੇ ਇਹਨੂੰ ਸਿੱਖਦੇ ਹਾਂ। ਪਹਿਲਾਂ ਆਪਾਂ ਗਾ ਲੈਂਦੇ ਹਾਂ, ਉਸ ਤੋਂ ਬਾਅਦ ਦੇ ਵਿੱਚ ਆਪਾਂ ਇਹਨੂੰ ਸਿੱਖਾਂਗੇ ਜੀ। ਛੱਡ ਮਾਲਕ ਤੇ ਡੋਰਾਂ ਤੂੰ ਕਿਉਂ ਡੋਲਦਾ ਏ, ਇੱਕ ਰਸਤਾ ਬੰਦ ਹੁੰਦਾ ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ ਚਾਰ ਰੱਬ ਖੋਲਦਾ ਏ। ਛੱਡ ਮਾਲਕ ਤੇ ਡੋਰਾਂ, ਛੱਡ ਮਾਲਕ ਤੇ ਡੋਰਾਂ ਤੂੰ ਕਿਉਂ ਡੋਲਦਾ ਏ, ਇੱਕ ਰਸਤਾ ਬੰਦ ਹੁੰਦਾ ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ ਚਾਰ ਰੱਬ ਖੋਲਦਾ ਏ। ਮਾੜੇ ਨੇ ਲੇਖ ਤੇਰੇ ਉਹ ਧੋ ਵੀ ਸਕਦਾ ਏ। ਮਾੜੇ ਨੇ ਲੇਖ ਤੇਰੇ ਉਹ ਧੋ ਵੀ ਸਕਦਾ ਏ। ਉਹ ਦੇ ਵੀ ਸਕਦਾ ਏ, ਉਹ ਖੋ ਵੀ ਸਕਦਾ ਏ। ਉਹ ਦੇ ਵੀ ਸਕਦਾ ਏ, ਉਹ ਖੋ ਵੀ ਸਕਦਾ ਏ।
ਤੇਰੇ ਚੰਗੇ ਮਾੜੇ ਨੂੰ, ਤੇਰੇ ਚੰਗੇ ਮਾੜੇ ਨੂੰ ਤੱਕੜੀ ਵਿੱਚ ਤੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਸੋ ਆਪਾਂ ਹੁਣ ਇਹਨੂੰ ਗਾਇਨ ਕਰਨਾ ਸਿੱਖਦੇ ਹਾਂ। ਵੀਰਾਂ ਨੂੰ ਬੇਨਤੀ ਹੈ ਧਿਆਨ ਨਾਲ ਵੀਡੀਓ ਨੂੰ ਦੇਖਣ। ਮੈਂ ਇੱਕ ਉਂਗਲੀ ਨਾਲ ਦੱਸ ਰਿਹਾ, ਦੇਖੋ ਇੱਥੋਂ ਸ਼ੁਰੂ ਹੋਣਾ ਹੈ। ਛੱਡ ਮਾਲਕ ਤੇ ਡੋਰਾਂ, ਤੂੰ ਕਿਉਂ ਡੋਲਦਾ ਏ? ਛੱਡ ਮਾਲਕ ਤੇ ਡੋਰਾਂ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਉਸ ਤੋਂ ਬਾਅਦ ਅੰਤਰਾ ਆ ਜਾਂਦੇ ਜੀ। ਇੱਥੋਂ ਹੀ ਸ਼ੁਰੂ ਹੋਣਾ ਅੰਤਰਾ, ਧਾ ਤੋਂ ਕੋਮਲ ਤੋਂ ਇੱਥੋਂ ਸ਼ੁਰੂ ਹੋਣਾ। ਮਾੜੇ ਨੇ ਲੇਖ ਤੇਰੇ, ਮਾੜੇ ਨੇ ਲੇਖ ਤੇਰੇ, ਉਹ ਧੋ ਵੀ ਸਕਦਾ ਏ, ਉਹ ਦੇ ਵੀ ਸਕਦਾ ਏ, ਉਹ ਖੋ ਵੀ ਸਕਦਾ ਏ। ਉਹ ਦੇ ਵੀ ਸਕਦਾ ਏ, ਉਹ ਖੋ ਵੀ ਸਕਦਾ ਏ। ਤੇਰੇ ਚੰਗੇ ਮਾੜੇ ਨੂੰ, ਤੇਰੇ ਚੰਗੇ ਮਾੜੇ ਨੂੰ ਤੱਕੜੀ ਵਿੱਚ ਤੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ।
ਸੋ ਹੁਣ ਭੈਣਾਂ ਦੇਖ ਲੈਣ, ਜਿਨ੍ਹਾਂ ਦਾ ਸਕੇਲ ਭੈਣਾਂ ਦਾ ਚੌਥਾ ਕਾਲ ਹੈ, ਉਹਨਾਂ ਦਾ ਸ਼ੁਰੂ ਹੋਊਗਾ ਇਹ ਧਾ ਕੋਮਲ ਤੋਂ ਅਤੇ ਸੁਰ ਲੱਗਣੇ ਨੇ ਸਾ, ਨੀ ਕੋਮਲ, ਧਾ ਕੋਮਲ, ਪਾ, ਮਾ, ਗਾ, ਰੇ, ਸਾ। ਇਹ ਸੁਰ ਇਸ ਗੀਤ ਵਿੱਚ ਲੱਗਣੇ ਨੇ। ਦੇਖੋ ਜੀ, ਸ਼ੁਰੂ ਹੋਣਾ ਹੈ ਉੱਪਰਲੇ ਸਾ ਤੋਂ।
ਛੱਡ ਮਾਲਕ ਤੇ ਡੋਰਾਂ, ਤੂੰ ਕਿਉਂ ਡੋਲਦਾ ਏਂ?
ਫਿਰ ਦੇਖੋ ਜੀ,
ਛੱਡ ਮਾਲਕ ਤੇ ਡੋਰਾਂ, ਤੂੰ ਕਿਉਂ ਡੋਲਦਾ ਏਂ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ।
ਹੁਣ ਅੱਗੇ ਅੰਤਰਾ ਆ ਜਾਂਦਾ ਜੀ। ਅੰਤਰਾ ਜਿਹੜਾ ਉਹ ਆਸਾਨ ਹੀ ਹੈ।
ਮਾੜੇ ਨੇ ਲੇਖ ਤੇਰੇ, ਉਹ ਧੋ ਵੀ ਸਕਦਾ ਏ। ਮਾੜੇ ਨੇ ਲੇਖ ਤੇਰੇ, ਉਹ ਧੋ ਵੀ ਸਕਦਾ ਏ। ਉਹ ਦੇ ਵੀ ਸਕਦਾ ਏ, ਉਹ ਖੋ ਵੀ ਸਕਦਾ ਏ।
ਅੱਗੇ ਆ ਜਾਂਦਾ ਇੱਥੋਂ,
ਤੇਰੇ ਚੰਗੇ ਮਾੜੇ ਨੂੰ, ਤੇਰੇ ਚੰਗੇ ਮਾੜੇ ਨੂੰ ਤੱਕੜੀ ਵਿੱਚ ਤੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ।
ਸੋ ਉਮੀਦ ਕਰਦਾ ਕਿ ਆਪ ਜੀ ਇਹ ਗੀਤ ਸਿੱਖਿਆ ਹੋਵੇਗੀ। ਇਹਦੇ ਜਿਹੜੇ ਲਿਰਿਕਸ ਨੇ, ਆਪ ਜੀ ਨੇ ਵੀਡੀਓ ਨੂੰ ਪੌਜ਼ ਕਰ ਕਰਕੇ ਓਰੀਜਨਲ ਟਰੈਕ ਜਿਹੜਾ ਇਹ ਆਪ ਜੀ ਨੇ ਪਲੇ ਕਰ ਲੈਣਾ, ਜਾਂ ਗੂਗਲ ਤੋਂ ਆਪ ਜੀ ਨੇ ਇਹਦੇ ਲਿਰਿਕਸ ਜਿਹੜੇ ਨੇ, ਬੋਲ ਜਿਹੜੇ ਨੇ ਇਹਦੇ ਆਪ ਜੀ ਨੇ ਲਿਖ ਲੈਣੇ ਕਾਪੀ ਦੇ ਵਿੱਚ, ਫਿਰ ਇਹਨੂੰ ਗਾਇਨ ਕਰਨਾ ਗੀਤ ਨੂੰ। ਓਰੀਜਨਲ ਨੂੰ ਇੱਕ ਵਾਰੀ ਜ਼ਰੂਰ ਸੁਣ ਲੈਣਾ ਜੀ, ਹੋ ਸਕਦਾ ਆਪ ਜੀ ਨੂੰ ਕੋਈ ਨਵੀਂ ਚੀਜ਼ ਇਹਦੇ ਵਿੱਚ ਸੁਣਨ ਨੂੰ ਮਿਲ ਜਾਏ। harmonium ਦੇ ਉੱਤੇ ਮੈਂ ਆਪ ਜੀ ਨੂੰ ਦੱਸ ਦਿੱਤਾ ਕਿ ਇਹ ਗੀਤ ਕਿਸ ਤਰ੍ਹਾਂ ਚੱਲੇਗਾ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਉਮੀਦ ਕਰਦਾ ਕਿ ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ। ਜਿਨ੍ਹਾਂ ਜਿਨ੍ਹਾਂ ਨੂੰ ਪਸੰਦ ਆਈ ਹੋਵੇਗੀ, ਜ਼ਰੂਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜਿਹੜੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ। ਆਪ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।